ਪਹਿਲੀ ਵਾਰੀ ਮੈਂ ਖੇਡਿਆ ਸੀ ਫੂਲ ਦਾ।
ਫੁੱਲ ਦਾ।
ਹਾਂ, ਆਪਣਾ ਹੀ ਇੱਧਰ, ਹਾਂ, ਮੂਨਕ ਤੋਂ ਅੱਗੇ ਉੱਥੇ ਖੇਡੇ ਸੀ ਪਹਿਲੀ ਵਾਰੀ।
ਮੂਨਕ ਤੋਂ ਅੱਗੇ ਆ ਗਿਆ। ਹੂੰ ਹੂੰ
ਬੱਤੀ ਕਿਲੋ, ਬੱਤੀ ਕਿਲੋ ਸੀ, ਹਾਂ ਬੱਤੀ ਕਿਲੋ ਸੀ।
ਹੂੰ
ਅਤੇ ਮੈਨੂੰ ਦੇਖ ਕੇ ਉੱਥੇ ਲੋਕ ਹੱਸਣ ਵੀ ਇਹ ਜਵਾਕ ਜਿਹਾ ਕੀ ਕਰੂਗਾ, ਹੈ ਨਾ।
ਹੂੰ
ਇਹ ਜਦੋਂ ਮੇਰਾ ਉਹ ਵੀ ਥੋੜ੍ਹਾ ਹੈ ਉਹ ਸੀ, ਹਲਕਾ ਸੀਗਾ ਅਤੇ ਵੀ ਜਵਾਕ ਜਿਹਾ ਇਹ ਕੀ ਕਰ, ਹਾਂ ਵੇਟ ਘੱਟ ਸੀਗਾ।
ਹੂੰ ਵੇਟ ਘੱਟ ਸੀ।
ਅਤੇ ਫਿਰ ਚੱਲੇ ਮੈਚ ਉੱਥੇ, ਮੈਚ ਫਿਰ ਪਹਿਲੀ ਵਾਰੀ ਫਸਟ ਕੱਢ ਕੇ ਲਿਆਂਦੀ ਫਿਰ।
ਹੂੰ ਬਸ।
ਠੀਕ ਆ ਮਾਹੌਲ, ਫਿਰ ਤਾਂ ਆਪੇ ਲਿਜਾਣ ਲੱਗ ਗਏ, ਜਦੋਂ ਜਿੱਤਣ ਲੱਗ ਗਏ ਫਿਰ ਤਾਂ ਆਪੇ ਲੈ ਲੈ ਜਾ ਕਰਨ ਫਿਰ ਤਾਂ ਬਸ। ਇਹ ਸਤਵੰਜਾ ਜ਼ਿਆਦਾ, ਸਤਵੰਜਾ ਵੀ ਬਹੁਤ, ਉਦੋਂ ਸਤਵੰਜਾ ਦਾ ਹੀ ਬਾਹਲਾ ਕਰੇਜ ਹੁੰਦਾ ਸੀਗਾ।
ਹਾਂ।
ਉਹ ਟਾਈਮਾਂ ਸਤਵੰਜਾ ਐਂ ਲੱਗਦੀ ਹੁੰਦੀ ਜ਼ਿਆਦਾਤਰ, ਜਿਵੇਂ ਹੁਣ ਓਪਨ ਨੂੰ ਦੇਖਦੇ ਨੇ ਸਤਵੰਜਾ ਦੇ ਵੇਟਾਂ ਨੂੰ, ਉਦੋਂ ਐਂ ਦੇਖਦੇ ਹੁੰਦੇ ਉਹ ਚੀਜ਼ਾਂ, ਉਦੋਂ ਉਹ ਵੇਲੇ ਲੋਕ ਸਤਵੰਜਾ ਨੂੰ ਵੀ ਬਹੁਤ, ਸਤਵੰਜਾ ਵੇਟ ਬਹੁਤ ਹੋ ਰਿਹਾ ਹੈਗਾ, ਮਸ਼ਹੂਰ ਰਿਹਾ ਲਾਲਾ ਵੀ ਬਾਹਲਾ ਜ਼ਿਆਦਾ ਮਸ਼ਹੂਰ ਹੁੰਦਾ ਸੀ।
ਹੂੰ ਸਤਵੰਜਾ ਬਹੁਤ। ਹੂੰ ਬਿਲਕੁਲ। ਹੂੰ
ਚਲੋ ਮੈਂ ਜ਼ਿਆਦਾ ਖੇਡਿਆ ਸਤਵੰਜਾ ਅਤੇ ਬਵੰਜਾ ਛੇਰੋਂ।
ਗੁਰੂ ਰਾਣਾ।
ਸਤਿਗੁਰ ਹੁੰਦਾ ਸੀ, ਬੱਬੂ ਹੁੰਦਾ ਸੀ ਅਤੇ ਗੁਰੀ ਹੁੰਦਾ ਸੀ ਇੱਕ, ਹਾਂ ਇੱਕ ਮੁੰਡਾ ਹੋਰ ਹੁੰਦਾ ਸੀ, ਉਹਦਾ ਮੈਨੂੰ ਨਾਂ ਨਹੀਂ ਯਾਦ।
ਹੂੰ ਹੂੰ
ਉਹਨਾਂ 'ਚ ਜ਼ਿਆਦਾ ਵੇਟ ਇਹ ਦੋਵੇਂ ਉਹਨਾਂ 'ਚ ਜ਼ਿਆ- ਉਹਨਾਂ 'ਚ ਖੇਡਿਆ ਜ਼ਿਆਦਾ, ਹਾਂ ਸ਼ੇਰੋਂ 'ਚ ਹੈਗੇ ਸੀ ਬਹੁਤ ਤਕੜਾ ਜ਼ਿਆਦਾ ਪਲੇਅਰ।
ਉਹਨਾਂ 'ਚ ਖੇਡੇ ਜ਼ਿਆਦਾ। ਤੇ ਉਹ ਧੀਰਾ ਕਕਰਾਲੇ ਵਾਲਾ ਵੀ ਉਹ ਕਿਉਂ ਤੁਹਾਡੇ ਤੋਂ ਅਲੱਗ ਸੀ?
ਹਾਂ ਸੋਰੀ ਧੀਰਾ, ਹਾਂ ਧੀਰਾ ਵੀ ਹੁੰਦਾ ਸੀਗਾ, ਸੋਰੀ ਮੈਂ ਭੁੱਲ ਗਿਆ, ਤੁਸੀਂ ਯਾਦ ਕਰਾ, ਤੁਸੀਂ ਹਜੇ ਜਾਣਦੇ, ਮੈਂ ਭੁੱਲੀ ਜਾਂਦਾ ਗਾ।
ਹਾਂ ਬਿਲਕੁਲ।
ਤੁਸੀਂ ਜਾਂ ਧੀਰਾ ਵੀ ਬਹੁਤ ਤਕੜਾ, ਹਾਂ ਧੀਰਾ ਵੀ ਖੇਡਿਆ ਸਾਡੇ ਨਾਲ, ਅਸੀਂ ਇਕੱਠੇ ਖੇਡਿਆਂਗੇ ਤਾਂ।
ਹਾਂ, ਧੀਰਾ ਵਧੀਆ ਖੇਡਿਆ ਫਿਰ।
ਧੀਰਾ ਬਹੁਤ, ਹਾਂ ਬਹੁਤ ਬਹੁਤ ਤਕੜਾ ਖੇਡਿਆ ਤੇ ਟੋਟਲੀ ਮੈਚ ਜਿਹੜੇ ਖੇਡਣੇ ਟੋਟਲੀ ਜਿੱਤੀ ਹੈ।
ਜਿੱਤੀ ਦੇ ਸੀ ਟੋਟਲ।
ਹਾਂ ਕੋਈ ਇਹ ਕੀ ਕਹਿਣਾ, ਅੱਧਾ ਇੱਕ ਅੱਧਾ ਹਾਰ ਗਿਆ ਚੇਤੇ ਨਹੀਂ ਗਾ, ਨਹੀਂ ਬਸ ਜਿੱਤ ਜਿੱਤਣੀ ਸੀ।
ਹੂੰ
ਜਦੋਂ ਸ਼ੇਰੋਂ 'ਚ ਖੇਡਦੇ ਉਦੋਂ ਵੀ ਪੱਕਾ ਜਿੱਤ ਕੇ ਆਉਂਦੇ ਸੀ। ਕੀ ਕਹਿਣਾ ਕਿ ਇੱਕ ਅੱਧਾ ਕਦੇ ਮੈਚ ਹਾਰ ਗਏ, ਨਹੀਂ ਜਿੰਨੇ ਸੀਜ਼ਨ ਦੇ ਮੈਚ ਹੁੰਦੇ ਟੋਟਲੀ ਸਾਰੇ ਜਿੱਤਦੇ ਸੀ।
ਹੂੰ ਹੂੰ
ਉਦੋਂ ਹਰਿਆਣੇ 'ਚ ਵੀ ਜਾਂਦੇ ਸੀ, ਉਦੋਂ ਹਰਿਆਣੇ 'ਚ ਹਾਂ ਜਾਂਦੇ ਸੀ, ਉਦੋਂ ਹਰਿਆਣੇ 'ਚ ਵੀ।
ਹੂੰ
ਹੁਣ ਨਹੀਂ ਜਾਂਦੇ, ਉਦੋਂ ਜਾਂਦੇ ਸੀ ਅਸੀਂ।
ਉਦੋਂ ਜਾਂਦੇ।
ਪੂਰੇ ਤਗੜੇ ਲੱਗਦੇ ਸੀ ਪਰ ਜਿੱਤ ਜਾਂਦੇ ਸੀ। ਪਰ ਸਾਡੇ ਲਈ ਵੀ ਨਾ ਕੀ ਸਿਸਟਮ ਸੀਗਾ, ਸਾਡੇ ਲਈ ਵੀ ਨਾ ਮੈਂ ਸੀ ਨਾਲੇ ਨਾਲੇ ਮੈਂ ਕੌਡੀਆਂ ਪਾ ਦਿੰਦਾ ਸੀਗਾ, ਨਾਲੇ ਜਾਪ ਕਰਦਾ ਸੀਗਾ ਅਤੇ ਇੱਕ ਬਾਹਰੋਂ ਹੋ ਜਾਂਦੇ ਸੀਗਾ।
ਹੂੰ ਹੂੰ ਹੂੰ
ਜ਼ਿਆਦਾਤਰ ਸਾਡੇ ਨਾਲ ਉੱਧਰ ਧੀਰਾ ਹੀ ਖੇਡਦਾ ਹੁੰਦਾ ਸੀਗਾ।
ਧੀਰਾ ਕਕਰਾਲੇ ਵਾਲਾ।
ਹਾਂ ਅਤੇ ਫਿਰ ਟੀਮ ਸਾਡੀ ਸਟਰੋਂਗ ਬਣ ਜਾਂਦੀ ਸੀਗੀ।
ਹੂੰ ਹੂੰ
ਜਾਫ ਲੈਣ ਕਦੇ ਉਹ ਮੈਂ ਜਾਫ 'ਚ ਆ ਜਾਂਦਾ, ਧੀਰਾ ਵੀ ਉਹ ਉਹ ਕਰ ਲੈਂਦਾ ਸੀ, ਡਬਲ ਹਾਰ ਰਾਊਂਡਰ ਸੀ, ਉਹ ਵੀ ਪੱਕਾ ਸੀਗਾ।
ਡਬਲ ਸੀ, ਆਲ ਰਾਊਂਡਰ ਸੀ।
ਐਂ ਕਰਕੇ ਅਸੀਂ ਉਹਨਾਂ ਤੋਂ ਜਿੱਤ ਜਾਂਦੇ। ਪਰ ਤਾਂ ਉਹ ਤਾਂ ਬਹੁਤ ਉਹ ਕਰਦੇ, ਟਾਈਮ ਟੂਮ ਤਾਂ ਬਹੁਤ ਉਹ ਕਰਦੇ, ਉਹ ਉਹਦਾ ਟਾਈਮ ਮੰਨ ਕੇ ਐਂ ਨਹੀਂ ਪਤਾ ਚਾਲੀ ਪੰਤਾਲੀ ਮਿੰਟ ਦੇ ਦਿੰਦੇ, ਬਹੁਤ ਉਹ ਕਰਦੇ ਸੀਗੇ।
ਹਾਂ, ਬਹੁਤ ਜ਼ਿਆਦਾ।
ਕਦੇ ਨੰਬਰ ਬਰਾਬਰ ਕਰ ਦਿੰਦੇ, ਐਂ ਵੀ ਬਹੁਤ ਪੰਗੇ ਰਹੇ ਸੀ ਉੱਧਰ।
ਹੂੰ
ਜਾਂਦੇ ਤਾਂ ਹੈਗੇ ਸੀ, ਪਰ ਜਿਵੇਂ ਲਾ ਲਾ ਕੋਈ ਬੁਲਾ ਲੈਂਦੇ ਸੀ ਆ, ਜਿਵੇਂ ਕੋਈ ਰਿਸ਼ਤੇਦਾਰੀ ਹੁੰਦੀ ਸੀ ਅੱਧਾ ਬਾਈ ਨਹੀਂ, ਊਂ ਤਾਂ ਜ਼ਿਆਦਾ ਉੱਧਰ ਟਾਈਮ ਬਾਹਲਾ ਕਰਕੇ ਬਾਹਲਾ ਉਹ ਕਰਦੇ ਸੀਗੇ, ਬਹੁਤ ਜ਼ੋਰ ਲਵਾਉਂਦੇ ਹੁੰਦੀ ਆ।
ਹੂੰ ਤੇ ਹੂੰ
ਮੈਂ ਮੁੰਡੇ ਨੂੰ ਆਖਿਆ, ਮੈਂ ਕਿਹਾ ਯਾਰ ਅੱਜ ਖੇਡਣਾ ਨਹੀਂ। ਇੱਕ ਦਿਨ ਪਹਿਲਾਂ ਅਸੀਂ ਲਹਿਰੇ ਮੈਚ ਸੀ ਉਹਦੇ ਐਲ ਸੀ ਡੀਆਂ ਦੇ ਪਝੱਤਰ ਕਿੱਲੋ ਦੇ, ਅਤੇ ਮੈਂ ਉਹਦੇ ਵੀ ਮੈਂ ਅਤੇ ਗੁਰਜੀਤ ਹੀ ਖੇਡੇ ਸੀ ਬੱਲ 'ਚ ਕਣਕਵਾਲ 'ਚ, ਅਤੇ ਉਹ ਉੱਥੋਂ ਫਸਟ ਸੀਗੇ।
ਹੂੰ ਹੂੰ
ਥੋੜ੍ਹਾ ਜਿਹਾ ਮੇਰਾ ਜ਼ੋਰ ਲੱਗ ਰਿਹਾ ਸੀਗਾ, ਮੈਂ ਆਖਿਆ ਯਾਰ ਉਹ ਉੱਥੇ ਇਕੱਲੇ ਨਹੀਂ ਕੌਡੀਆਂ ਪਾਈਆਂ ਸੀਗੀਆਂ, ਅਤੇ ਉਹਦੇ ਕਰਕੇ ਜ਼ੋਰ ਲੱਗਣ ਕਰਕੇ ਟੀਮਾਂ ਵਧੀਆ ਸੀ ਵੀ ਸਾਰੀਆਂ।
ਹੂੰ ਹੂੰ ਬਿਲਕੁਲ।
ਹਾਂ ਅਤੇ ਜ਼ੋਰ ਲੱਗਣ ਕਰਕੇ ਮੈਂ ਉਹਨੂੰ ਆਖਿਆ, ਮੈਂ ਕਿਹਾ ਯਾਰ ਕੱਲ੍ਹ ਨੂੰ ਮੈਂ ਖੇਡਦਾ ਨਹੀਂ ਹੈਗਾ, ਮੈਂ ਕਿਹਾ ਆਪਾਂ ਬੰਦਾ ਹੋਰ ਖਿਡਾ ਦਿੰਦੇ ਕੋਈ ਹੋਰ।
ਹੂੰ
ਮਿੱਤਰ ਜਿਹੜਾ ਮੇਰਾ ਕੋਟੜੇ ਦਾ ਹੁੰਦਾ ਸੀ ਵਿੰਦਰ ਮੁੰਡਾ, ਮੈਂ ਕਿਹਾ ਚੱਲ ਯਾਰ ਤੂੰ ਖੇਡ ਲਈ, ਉਹਨੂੰ ਕਹਿ ਤਾ।
ਹੂੰ ਹੂੰ ਹੂੰ
ਚੱਲ ਗੁਰਜੀਤ ਮੈਨੂੰ ਕਹਿੰਦਾ ਚੱਲ ਨਾਲ ਵਾ ਚੱਲ ਵੀ ਫਿਰ ਵਿਹਲਾ ਕੀ ਕਰੇਂਗਾ, ਵੀ ਚੱਲ ਉੱਥੇ ਨਾਲੇ ਟਾਈਮ ਪਾਸ ਹੋ ਜਾਊਗਾ।
ਹੂੰ ਹੂੰ
ਮੈਂ ਚੱਲ ਚਲਾ ਗਿਆ ਨਾਲ ਬਈ।
ਤੇ ਉੱਧਰ ਤੂੰ ਵਿਹਲਾ ਬੈਠਾ ਵੀ ਦੋ ਕੁ ਮਹੀਨੇ ਪਹਿਲਾਂ ਹੋਏ ਸੀ ਉੱਥੇ ਟੂਰਨਾਮੈਂਟ, ਉਦੋਂ ਵੀ ਅਸੀਂ ਫਸਟ ਸੀਗੇ ਉਸੇ ਉੱਥੇ ਸੰਗਤੀ ਵਾਲੇ ਤੀ ਤੇ ਐਂ ਕਰਕੇ ਉਹ ਮੁੰਡਾ ਕਹਿੰਦਾ ਚੱਲ ਚੱਲ ਖੇਡ ਲੈ ਯਾਰ, ਕੁਛ ਨਹੀਂ ਹੁੰਦਾ।
ਹੂੰ ਸੰਗਤੀ ਵਾਲੇ। ਹੂੰ
ਗੁਰਜੀਤ ਵੀ ਕਹਿੰਦਾ ਚੱਲ ਹੁਣ, ਕਹਿੰਦਾ ਖੇਡ ਲੈ ਜਦੋਂ ਹੁਣ ਰੇਡਰ ਹੀ ਨਹੀਂ ਹੈਗਾ।
ਹੂੰ
ਫੇਰ ਬਈ ਮੈਂ ਕਿਹਾ ਚੱਲ ਹੁਣ ਖੇਡਣਾ ਤਾਂ ਪਊਗਾ ਜਦੋਂ ਹੁਣ ਨਾ ਰੇਡਰ ਰਿਹਾ ਹੈਗਾ।
ਬਿਲਕੁਲ ਬਿਲਕੁਲ।
ਚੱਲ ਬਈ ਲੱਗੀ ਗਿਆ ਮੈਚ, ਲੱਗੀ ਗਿਆ, ਫਾਈਨਲ ਮੈਚ ਆ ਗਿਆ ਬਈ।
ਹੂੰ
ਫਾਈਨਲ ਮੈਚ ਸਾਡਾ ਉਹਦੇ ਨਾਲ ਸੀਗਾ, ਕੱਟੂ ਵਾਲੀਆਂ ਨਾਲ।
ਕੱਟੂ ਵਾਲੀ, ਠੀਕ ਹੈ।
ਹੂੰ ਬਸ ਬਾਈ ਦੂਜੀ ਕੌਡੀ ਪਾਉਣ ਗਿਆ ਸੀਗਾ, ਦੂਜੀ ਕਬੱਡੀ ਪਾਉਣ ਗਿਆ ਸੀ ਤੇ ਪਤਾ ਹੀ ਨਹੀਂ ਲੱਗਿਆ ਉਹ ਮੁੰਡੇ ਦਾ ਕਿਵੇਂ ਨਾ ਕਿਵੇਂ ਆ ਕੇ ਸਾਰਾ ਵਜਨ ਉਹਦਾ ਸਾਰਾ ਮੇਰੇ ਤੇ ਬਸ ਆਹ ਚੀਜ਼ ਤੇ ਵੱਜਿਆ, ਗੋਡੇ ਤੇ ਆ ਕੇ ਸਾਰਾ ਵਜਨ ਪ੍ਰੋਪਰ ਹੀ, ਹਾਂ ਪਤਾ ਹੀ ਨਹੀਂ ਲੱਗਿਆ, ਬਸ ਉੱਥੇ ਹੀ ਪੜਾਕਾ ਪੈ ਗਿਆ ਬਈ ਗੋਡੇ ਦਾ, ਉੱਥੇ ਲੱਗਾ ਮੈਂ ਟੁੱਟ ਗਿਆ ਸੀ।
ਹੂੰ ਹੂੰ ਭਾਰ ਗੋਡੇ ਤੇ ਆ ਗਿਆ। ਹੂੰ ਹੂੰ
ਤੇ ਬਸ ਉੱਥੇ ਹੀ ਚੱਲਦਾ, ਬਸ ਉੱਥੋਂ ਗੇਮ ਦਾ ਹੌਲੀ ਹੌਲੀ ਤੁਹਾਨੂੰ ਗੱਗੀ ਸੀਗਾ ਪਹਿਲ, ਹਾਂ ਇੱਕ ਮੁੰਡਾ ਗੱਗੀ ਸੀ ਮੇਰਾ ਮਿੱਤਰ ਹੈ, ਹਾਂ ਉਹ ਪਹਿਲਾਂ ਪਹਿਲਾਂ ਜਦੋਂ ਪਹਿਲਾਂ ਦੁਬਾਰਾ ਕਰਾਇਆ, ਫਿਰ ਹੌਲੀ ਹੌਲੀ ਮੁੰਡਾ ਇੱਕ ਆਪਣੇ ਰੋਹੋਂ ਪਹਿਲਾਂ ਠੀਕ ਸੀਗਾ, ਟਾਈਮ ਨਾਲ ਨਿਬੜ ਜਾਂਦੇ ਸੀ ਬਈ ਹਨਾ, ਤੇ ਦਿਨੇ ਦਿਨੇ ਮੈਚ ਹੋ ਜਾਂਦੇ ਸੀ, ਟਾਈਮ ਨਾਲ ਸਭ ਪਲੇਅਰ ਜਾਂ ਸਾਰੇ ਘਰੇ ਵਗ ਜਾਂਦੇ ਸੀਗੇ ਟਾਈਮ ਨਾਲ।
ਗੋਬਿੰਦਗੜ੍ਹ ਤੋਂ ਹੈਪੀ ਤੇ ਗੱਗੀ ਦੋ ਜਾਣੇ। ਹੂੰ ਹੂੰ ਦਿਨੇ ਦਿਨੇ ਮੈਚ ਹੋ ਜਾਂਦੇ। ਵੇਖਣ 'ਚ ਲੱਗਦਾ।
ਹਾਂ ਬਈ ਉਦੋਂ ਤਕੜੇ ਸੀ ਸੈੱਟ, ਹੁਣ ਤਾਂ ਉਹ ਗੱਲ ਜੀ ਪਤਾ ਹੀ ਨਹੀਂ ਲੱਗਦਾ ਹੁਣ ਤਾਂ ਵੀ ਕਿਹੜਾ ਸਤਵੰਜਾ ਵਾਲਾ, ਕਿਹੜਾ ਪੈਂਹਠ ਵਾਲਾ, ਕਿਹੜਾ ਬਾਹਠ ਵਾਲਾ। ਉਹ ਗੱਲ ਜੀ ਤਾਂ ਐਂ ਤਾਂ ਜੱਜ ਕੇ ਜੇ ਮੈਚ ਜੇ ਹੁੰਦੀ ਜੀ ਨੇ ਉਸ ਹਿਸਾਬ ਨਾਲ ਤਾਂ।
ਹਾਂ। ਹੂੰ ਉਹ ਚੀਜ਼ਾਂ ਨਹੀਂ ਸੀ ਹੁੰਦੀਆਂ ਬਿਲਕੁਲ ਵੀ।
ਹਾਂ ਜਿਵੇਂ ਪੈਂਹਠ 'ਚ ਸਾਡੇ ਸੈੱਟ ਹੁੰਦਾ ਸੀਗਾ, ਪੈਂਹਠ 'ਚ ਪੂਰਾ ਤਕੜਾ ਜਖੇਪਲ 'ਚ ਖੇਡਦਾ ਹੁੰਦਾ ਮੈਂ ਮੈਂ ਸੀਗਾ, ਕੋਕੋ ਹੁੰਦਾ ਸੀ, ਕੋਕੋ ਦੀ ਟੀਮ ਜਖੇਪਲ ਦੀ ਹੁੰਦੀ ਸੀ, ਜਿੰਦਰ ਹੁੰਦਾ ਸੀਗਾ ਇੱਕ ਮੁੰਡਾ, ਤੇ ਇੱਕ ਉਹ ਸੀਗਾ,
ਹੂੰ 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 ਜੋਗਾ।
ਹਾਂ ਹਾਂ ਜੋਗਾ ਨਹੀਂ, ਹਾਂ ਜੋਗਾ ਵੀ ਖੇਡ ਲੈਂਦਾ ਸੀਗਾ, ਮੀਂਗਣਾ, ਇੱਕ ਬੇਅੰਤ ਹੁੰਦਾ, ਚਾਰ ਪੰਜ ਇਹ ਹੁੰਦੇ ਸੀਗੇ।
ਮਿੰਗਣ।
ਤੇ ਹਾਂ ਸੌਰੀ ਬੁੱਧੂ ਹੁੰਦਾ ਸੀ, ਤੂੰ ਵੀ ਜਾਣੀ ਜਾਣਾ, ਮੇਰੇ ਦਿਮਾਗ 'ਚ ਨਹੀਂ ਹੈਗੇ ਨਾ, ਭੁੱਲ ਰਿਹਾ ਮੈਂ।
ਬੁੱਧੂ ਵੀ ਹੁੰਦਾ ਸੀ। ਹੂੰ
ਤੇ ਇਹਨਾਂ ਨੇ ਬਈ ਉਦੋਂ ਪੈਂਹਠ ਖੇਡਦੇ ਹੁੰਦੇ ਸੀ, ਪੈਂਹਠ 'ਚ ਵਧੀਆ ਪੂਰਾ ਸਾਡਾ ਸਾਰਾ ਸੈੱਟ ਤਕੜਾ ਸੀਗਾ।
ਹੂੰ
ਤੇ ਲਾ ਲਓ ਜਦੋਂ ਇੱਧਰ ਚੰਡੀਗੜ੍ਹ ਏਰੀਆ ਖੇਡਦੇ, ਆਲ ਹੁੰਦੀ ਸੀ ਉੱਧਰ, ਉੱਧਰ ਜ਼ਿਆਦਾ ਆਲ ਹੁੰਦੀ ਸੀ, ਹਾਂ ਕਲੱਬ ਚੱਲਦੇ, ਉਦੋਂ ਸਾਡੇ ਨਾਲ ਇਹ ਖੇਡ ਲੈਂਦੇ ਸੀਗੇ ਸੰਦੀਪ ਦੁੱਧ ਵਾਲਾ ਤੇ ਘੋੜਾ, ਦੋਵੇਂ ਭਾਈ ਆ ਜਾਂਦੇ ਸੀਗੇ।
ਹੂੰ ਉਧਰ ਕੋਈ ਚੱਕਰ ਹੂੰ ਕਲੱਬ ਹੀ ਚੱਲਦਾ। ਹੂੰ ਸੰਦੀਪ ਤੇ ਘੋੜਾ ਇਹ ਵੀ ਨਾਲ ਖੇਡਦੇ।
ਹਾਂ ਹਾਂ ਫਿਰ ਆਲ ਹੋ ਜਾਂਦੀ ਸੀ ਉੱਧਰ ਚੰਡੀਗੜ੍ਹ 'ਚ ਵੀ, ਇੱਧਰ ਕਿਹੜਾ ਹੁੰਦਾ ਸੀਗਾ ਉੱਧਰ, ਆਲ ਉੱਧਰ ਹੀ ਖੇਡ ਲੈਂਦੇ ਸੀ, ਸਾਰੀ ਟੀਮ ਵਧੀਆ ਬਣ ਜਾਂਦੀ ਸੀਗੀ।
ਹੂੰ ਬਿਲਕੁਲ।
ਸੰਦੀਪ ਤਾਂ ਬਈ ਲਾਲਾ ਮੈਨੂੰ ਲੱਗਦਾ ਹਫ਼ਤੇ ਦਾ ਹਫ਼ਤੇ ਦਸ ਦਿਨਾਂ ਬਾਅਦ ਆਉਂਦਾ ਸੀ ਡੇਲੀ।
ਐਵੇਂ ਕਿ
ਉਦੋਂ ਇਹ ਦਿਮਾਗ 'ਚ ਹੈ ਹੀ ਨਹੀਂ ਸੀ ਇਹ ਗੱਲ, ਇੰਨਾ ਮੈਂ ਤਾਂ ਸੋਚ ਇੰਨਾ ਹੀ ਨਹੀਂ ਸੀ ਐਵੇਂ ਬਸ ਐਵੇਂ ਜੀ ਖੇਡੀ ਜਾਂਦੇ ਆ, ਬਸ ਐਂ ਦਿਮਾਗ 'ਚ ਸੋਚੀ ਨਹੀਂ ਸੀ ਇਹ ਗੱਲ ਵੀ ਗਾਹਾਂ ਜ਼ਿੰਦਗੀ ਹੈ, ਜ਼ਿੰਦਗੀ ਬਾਰੇ ਪਤਾ ਹੀ ਨਹੀਂ ਸੀ ਗਾਹਾਂ ਵੀ ਐਂ ਸੀ ਵੀ ਲਾਈਫ ਐਂ ਜੇ ਰਹੂਗੀ ਯਾਰ ਹਨਾ, ਵੀ ਐਵੇਂ ਜੀ ਰਵਾਂਗੇ ਚੱਲ ਹਨਾ।
ਹੂੰ ਵੀ ਹੂੰ
ਉਹ ਐਂ ਜੇ ਗਾਹਾਂ ਕੋਈ ਇਹੋ ਜਿਹੀ ਗੱਲ ਹੀ ਨਹੀਂ ਹੋਈ ਸੀਗੀ ਐਵੇਂ ਵੀ ਯਾਰ, ਹਾਂ ਵੀ ਕੋਈ, ਹਾਂ ਵੀ ਐਵੇਂ ਕੋਈ ਇਹੋ ਜਿਹਾ ਕੁਛ ਹੋ ਜੂ ਹਨਾ, ਵੀ ਐਂ ਵੀ ਜ਼ਿੰਦਗੀ ਯਾਰ ਐਂ ਵੀ ਹੋ ਜਾਂਦੀ, ਆਪਾਂ ਨੂੰ ਪਤਾ ਹੀ ਨਹੀਂ ਸੀ ਇਹ ਗੱਲਾਂ ਬਾਰੇ ਤੇ ਨਾ ਹੀ ਸੋ ਪਤਾ ਸੀ ਇਹਨਾਂ ਬਾਰੇ, ਕਦੇ ਕਦੇ ਸੋਚਿਆ ਨਹੀਂ ਸੀ ਇਹ ਗੱਲ ਨਾ ਮੈਂ ਕਦੇ ਨਾ ਮੈਂ ਕਦੇ ਥਾਪੀ ਮਾਰੀ ਸੀ ਭਰਾ, ਨਾ ਹੀ ਕਦੇ ਆਪਾਂ ਨੇ ਉਂਗਲੀ ਖੜੀ ਕਰੀ ਸੀ।
ਹੂੰ ਵੀ ਦਿੱਲੀ ਜਿੱਤ ਕੇ ਆਉਣਾ, ਸਪੀਕਰਾਂ 'ਚ ਕਾਕਾ ਕਾਕਾ ਬੋਲਣਾ। ਹੂੰ ਬੜੇ ਬੜੇ। ਹਾਂ ਬਿਲਕੁਲ ਬਿਲਕੁਲ।
ਹੁਣ ਤਾਂ ਬਹੁਤ ਹੋ ਗਈ ਹੁਣ ਤਾਂ। ਹਾਂ ਬਈ ਪਹਿਲਾਂ ਥੋੜ੍ਹਾ ਜਿਹਾ ਹੋਰ ਫਰਕ ਸੀਗਾ, ਪਹਿਲਾਂ ਹੁਣ ਪਹਿਲਾਂ ਗੇਮ ਗੇਮ ਨੂੰ ਉਹ ਕਰਦੇ ਸੀ ਪਿਆਰ ਹਨਾ, ਵੀ ਲਾਲਾ ਜਿਵੇਂ ਪੁਰਾਣੇ ਪਲੇਅਰ ਹੁੰਦੇ ਸੀ ਜ਼ਿਆਦਾ, ਉਦੋਂ ਪੈਸੇ ਨਾਲ ਮੋਹ ਘੱਟ ਸੀਗਾ।
ਹਾਂ। ਹੂੰ ਹੂੰ ਹੂੰ
ਹੁਣ ਜ਼ਿਆਦਾ ਪੈਸੇ ਕਰਕੇ ਨਾ, ਪੈਸੇ ਆਉਣਾ ਬਈ, ਪੈਸੇ ਨਾਲ ਹੀ ਚੱਲਦਾ ਸਾਰਾ ਕੁਛ। ਪੈਸਾ ਹੁਣ ਜ਼ਿਆਦਾ ਪੈਸਾ ਹੋਣ ਕਰਕੇ ਕਬੱਡੀ ਦਾ ਜ਼ਿਆਦਾ ਥੋੜ੍ਹੀ ਵੈਲੂ ਹੁਣ ਬਣੀ ਆ।
ਹੂੰ
ਪਹਿਲਾਂ ਥੋੜ੍ਹਾ ਜਿਹਾ ਉਦੋਂ ਇੰਨਾ ਪੈਸੇ ਦਾ ਉਦੋਂ ਮੋਹ ਵੀ ਨਹੀਂ ਹੁੰਦਾ ਸੀ, ਉਦੋਂ ਇੰਨਾ ਪੈਸੇ ਦਾ ਵੀ ਉਦੋਂ ਖਰਚ ਹੀ ਨਹੀਂ ਹੁੰਦੇ ਸੀਗੇ।
ਹੂੰ ਬਿਲਕੁਲ ਹੂੰ
ਜਿਹੜਾ ਖਰਚਾ ਹੁੰਦਾ ਸੀ, ਕੀ ਖਰਚਾ ਹੁੰਦਾ ਸੀ ਉਦੋਂ? ਕੋਈ ਖਰਚਾ ਨਹੀਂ ਹੁੰਦਾ ਸੀਗਾ, ਬਸ ਉਹਦੇ ਕਰਕੇ ਸੀਗਾ ਬਈ।
ਬਿਲਕੁਲ। ਬੜੀ ਹਾਂ ਵੀ
ਸਾਰਾ ਕੁਛ ਹੁੰਦਾ ਬਈ। ਹੁਣ ਕੀ ਕਹਿ ਸਕਦੇ ਹਾਂ ਹਨਾ ਯਾਰ, ਜ਼ਿੰਦਗੀ 'ਚ ਯਾਰ ਬ- ਗਲਤੀਆਂ ਹੋਈ ਜਾਂਦੀਆਂ ਨੇ, ਪਤਾ ਨਹੀਂ ਲੱਗਦਾ ਗਲਤੀ ਹੁਣ ਜ਼ਿੰਦਗੀ 'ਚ ਦੇਖਦੇ ਤਾਂ ਵਗ ਵੀ ਜਾਂਦੇ ਹਾਂ ਬਸ ਜੀ।
ਹਾਂ ਹੁਣ ਦੇ ਹਾਂ
ਕਿਹੜੀਆਂ ਤੈਨੂੰ ਗਾਣਾ ਬਈ, ਹੁਣ ਕਿੱਥੇ ਉਹ ਯਾਰ ਦੇਖਿਆ ਵੀ ਨਹੀਂ ਜਾਂਦਾ, ਬਸ ਇੱਕ ਵਗ ਜਾਂਦੇ ਹਾਂ ਹਨਾ, ਉਹ ਮਨ ਜਿਹਾ ਨਹੀਂ ਕਰਦਾ ਹੈਗਾ ਹਨਾ।
ਬਿਲਕੁਲ ਬਿਲਕੁਲ। ਹੂੰ ਨਹੀਂ ਕਰਦਾ ਬਿਲਕੁਲ।
ਉੱਥੇ ਆਪਾਂ ਯਾਰ ਹਨਾ ਬੱਲੇ ਬੱਲੇ ਹੁੰਦੇ ਹਨਾ, ਇੱਥੇ ਵੀ ਕਿੰਨਾ ਉਹ ਹੁੰਦਾ ਸੀ ਉਦੋਂ ਹਨਾ।
ਹਾਂ ਬਿਲਕੁਲ।
ਹੁਣ ਐਂ ਦੇਖਦੇ ਹਾਂ ਵੀ ਜਿਹੜੇ ਲੋਕਾਂ ਨੂੰ ਆਪਾਂ ਵਿਚਾਰਾ ਲੱਗਦੇ ਆ, ਦਰਸ਼ਕਾਂ ਨੂੰ ਦੇਖਦੇ ਹੁੰਦੇ ਸੀ, ਦੇਖ ਕੇ ਆਪਾਂ ਨੂੰ ਦੇਖਦੇ ਹੁੰਦੇ ਸੀ ਹਨਾ ਗਰਾਊਂਡ 'ਚ, ਹੁਣ ਆਪਾਂ ਉੱਥੇ ਖੜ੍ਹ ਕੇ ਆਪਾਂ ਦੇਖਣਾ ਹਨਾ ਯਾਰ, ਵਧੀਆ ਕਿੰਨਾ ਉਹੋ ਜਿਹਾ ਲੱਗਦਾ ਬਈ।
ਹੂੰ ਹੂੰ ਆਪਾਂ ਦੇਖਦੇ ਹਾਂ ਬਿਲਕੁਲ। ਹਾਂਜੀ ਆਪਣਾ।
ਮੇਰੇ ਤਾਂ ਹੁਣ ਇੰਜਰੀਆਂ ਨੇ ਕਾ ਉਹ ਕਰਤਾ ਬਈ ਜ਼ਿਆਦਾ, ਇੰਜਰੀਆਂ ਕਰਕੇ ਨਾ ਜ਼ਿਆਦਾ ਪ੍ਰੋਬਲਮ ਆ ਗਈ।
ਹੂੰ ਹੂੰ ਬਿਲਕੁਲ ਬਿਲਕੁਲ।
ਹੋਰ ਤਾਂ ਠੀਕ ਸੀ, ਸੈੱਟ ਸੀ ਸਾਰਾ। ਇੰਜਰੀਆਂ ਕਰਕੇ ਵੀ ਜ਼ਿਆਦਾ ਤਾਂ ਲਾ ਲਓ ਤਿੰਨ ਤਾਂ ਆਪਰੇਸ਼ਨ ਹੋ ਗਏ, ਤਿੰਨ ਆਪਰੇਸ਼ਨ ਹੋ ਗਏ ਲਗਾਮੈਂਟਾਂ ਦੇ ਦੋ, ਇੱਕ ਦੂਜਾ ਉਹਦਾ ਹੋ ਗਿਆ, ਤੁਹਾਨੂੰ ਦੱਸਿਆ ਸੀਗਾ।
ਹੂੰ ਹੂੰ
ਆਪਰੇਸ਼ਨਾਂ ਕਰਕੇ ਲਾਇਆ ਇਹਦੇ ਤਿੰਨਾਂ ਆਪਰੇਸ਼ਨਾਂ ਕਰਕੇ ਜ਼ਿਆਦਾ।
ਲੱਤਾਂ ਦੀ।
ਸੁਲਤਾਨ ਉਸਤਾਦ।
ਸੁਲਤਾਨ ਉਸਤਾਦ ਹੈ।
ਹਾਂ ਹਾਂ, ਉਹ ਨਾਲ ਮੈਂ ਰਿਹਾ ਵੀ ਅਸੀਂ ਇਕੱਠੇ।
ਅੱਛਾ। ਅੱਛਾ।
ਹਾਂ, ਕੈਂਪ ਲਾਇਆ ਸੀ ਮੈਂ ਉਦੋਂ ਸਤਵੰਜਾ।
ਸ਼ਮਸਪੁਰ ਲਾਇਆ ਸੀ?
ਹਾਂ, ਨਹੀਂ ਨਹੀਂ, ਇੱਥੇ ਸੀਗਾ ਬੜਬਰ, ਬੜਬਰ ਉਹਨੇ ਜ਼ਮੀਨ ਲੈਤੀ ਹੋਈ ਸੀ ਕਿ ਠੇਕੇ 'ਤੇ ਸੀਗੀ।
ਬੜਬਰ। ਹਾਂ ਠੀਕ ਹੈ।
ਉਹਦੇ ਡੈਡੀ ਨੇ ਕੈਂਪ ਲਾਇਆ ਸੀ, ਉੱਥੇ ਇਕੱਠੇ ਸੀ ਸਾਰੇ, ਲਖਵਿੰਦਰ ਹੋਰੀ ਢੰਡੋਲੀ ਵਾਲੇ, ਲੱਖੀ ਹੋਰੀ, ਰਾਣੇ ਹੋਰੀ, ਹਾਸੀ ਢੰਡੋਲੀ ਵਾਲੇ ਸਾਰੇ ਸੀਗੇ।
ਹੂੰ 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 ਹੂੰ, ਅੱਛਾ। ਹੂੰ ਵਿਜੇ ਵੁਜੇ।
ਇੱਕ ਹਾਂ ਤੁਹਾਡੇ ਉੱਥੇ ਦਾ ਹੁੰਦਾ ਸੀਗਾ ਮੁਨਕ ਤੋਂ ਅੱਗੇ ਸਾਈਡ 'ਤੇ ਕਿਹੜਾ ਪਿੰਡ ਅੰਮ੍ਰਿਤ ਹੁੰਦਾ ਸੀ ਉਹ ਮੁੰਡਾ, ਮਕੋੜ ਦਾ ਅੰਮ੍ਰਿਤ, ਹਾਂ ਅੰਮ੍ਰਿਤ ਉਹ ਹੁੰਦਾ ਸੀ ਇੱਕ।
ਮਕੋੜ ਦਾ। ਮਕੋੜ ਦਾ ਅੰਬਰ। ਹੂੰ
ਅਤੇ ਸੀਗਾ ਆਪਣਾ ਇਕੱਠੇ ਹੀ ਰਹਿੰਦੇ ਸੀ ਵਧੀਆ ਵਧੀਆ। ਉਦੋਂ ਸੁਲਤਾਨ ਹਜੇ ਸਟਾਰਟਿੰਗ 'ਚ ਹੀ ਚੱਲ ਰਿਹਾ ਸੀਗਾ।
ਹੂੰ
ਮੈਂ ਉਦੋਂ ਸਤਵੰਜਾ ਨਾ ਸੋਰੀ ਹਾਂ ਬਵੰਜਾ ਕਿਲੋ ਖੇਡਦਾ ਹੁੰਦਾ ਸੀਗਾ।
ਹੂੰ
ਉਦੋਂ ਸੁਲਤਾਨ ਦੀ ਲਾਲਾ ਸਟਾਰਟਿੰਗ ਹੀ ਚੱਲ ਰਹੀ ਸੀ, ਓਪਨ ਹੀ ਸਟਾਰਟ ਕਰੀ ਉਹਨਾਂ ਨੇ ਬਈ ਨੇ।
ਹੂੰ ਠੀਕ ਠੀਕ।
ਜਾਫੀ ਦਾ ਆਪਣਾ ਬਈ ਉਹ ਆਹ ਖੁਸ਼ੀ ਹੂੰ ਹੂੰ ਫੈਨ ਆ ਉਹਦੇ ਬੰਦੇ ਦੇ ਆਪਾਂ ਬਈ, ਵਧੀਆ ਨਾ ਐਸਾ ਬੰਦਾ ਪੂਰਾ ਘੈਂਟ ਆ ਹਨਾ।
ਖੁਸ਼ੀ ਦੁੱਗਾ ਵਾਲਾ। ਵਾਹ ਜੀ। ਹੂੰ ਖੁਸ਼ੀ ਦੇ ਹਾਂ।
ਨੇ ਬਾਕੀ ਊਂ ਚਵੈਸ ਹੁੰਦੀਆਂ ਲਾਲਾ ਹਨਾ, ਪਲੇਅਰ ਤਾਂ ਸਾਰੇ ਹੀ ਆਪਣੇ ਵਧੀਆ ਹੀ ਨੇ ਸਾਰੇ ਹਨਾ।
ਹੂੰ ਆਪਦੀ ਚੁਆਇਸ ਹੁੰਦੀ ਬਿਲਕੁਲ। ਹੂੰ ਬਿਲਕੁਲ।
ਤਾਂ ਇਹੀ ਹੈ ਬਈ ਵੀ ਹਨਾ ਮਿਹਨਤ ਕਰਨ ਆਪਦਾ, ਖੁਰਾਕਾਂ ਖਾ ਖੁਰਾਕ ਖਾਣ ਹਨਾ, ਵਧੀਆ ਮਿਹਨਤ ਕਰਕੇ, ਜਿੰਨੀ ਮਿਹਨਤ ਕਰਨ, ਮਿਹਨਤ ਨਾਲ ਹੀ ਹੈ ਸਾਰਾ ਕੁਛ।
ਹੂੰ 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 ਬਿਲਕੁਲ ਬਿਲਕੁਲ।
ਜਿੰਨੀ ਆਪਾਂ ਮਿਹਨਤ ਕਰ ਲਾਂਗੇ ਉਨੀ ਤਕੜੇ ਹੋ ਜਾਂਗੇ।
ਵਾਹ ਜੀ।
ਮਿਹਨਤ ਦੀ ਡਿਪੈਂਡ, ਹੋਰ ਕੁਛ ਨਹੀਂ। ਜਿੰਨੀ ਮਿਹਨਤ ਕਰੀ ਜਾਵਾਂਗੇ, ਖੁਰਾਕ ਖਾ ਲਾਂਗੇ ਹਨਾ, ਮਿਹਨਤ ਕਰ ਲਾਂਗੇ, ਜਿੰਨੀ ਮਿਹਨਤ ਕਰੀ ਜਾਵਾਂਗੇ ਉਨਾ ਹੀ ਦੁੱਗਣੇ ਤਕੜੇ ਹੋਈ ਜਾਵਾਂਗੇ।
ਹੂੰ ਓਨੀ ਕਰੀ ਚੱਲੋ।
ਹਾਂ ਵੀ ਹਾਂ ਬਈ ਉਦੋਂ ਮਿਹਨਤ ਫੁੱਲ ਚੱਲਦੀ ਸੀ, ਨਾਲੇ ਤਕੜੇ ਸੀ ਵਧੀਆ ਹਨਾ।
ਹੂੰ ਹੂੰ ਹੂੰ
ਅਤੇ ਉਦੋਂ ਵੀ ਕੈਂਪਾਂ 'ਚ ਹੀ ਰਹਿੰਦੇ, ਜਦੋਂ ਫਰੀ ਹੋ ਜਾਂਦੇ ਸੀਗੇ ਲਾਲਾ, ਕੈਂਪਾਂ 'ਚ ਜ਼ਮੀਨ ਲੈ ਲੈਂਦੇ ਕੰਮ ਇੱਧਰ ਠੇਕੇ 'ਤੇ ਆ ਲਵੇ ਪਿੰਡ ਹੈਗਾ, ਉੱਥੇ ਲਾ ਲੈਂਦੇ ਮੋਟਰ 'ਤੇ।
ਹੂੰ ਹੂੰ ਠੀਕ ਠੀਕ। ਹੂੰ ਹੂੰ ਬਹੁਤ ਵਧੀਆ।
ਹਾਂ ਵੀਹ ਕੁ ਸਾਲ ਖੇਡੀ ਆ ਬਈ।
ਚਲੋ ਜੋ ਵੀ ਪੀਰੀਅਡ ਰਿਹਾ ਬਹੁਤ ਵਧੀਆ ਰਿਹਾ, ਨਾਈਸ ਰਿਹਾ ਤੇ ਕਾਕੇ ਨੇ ਏਰੀਏ 'ਚ ਨਾਮ ਬਣਾਇਆ।
ਹਾਂ ਠੀਕ ਆ ਵਧੀਆ, ਹਾਂਜੀ ਹਾਂ ਹਾਂ ਜੀ ਹੂੰ ਬਾਈ।
ਅੱਗੇ ਪਰਮਾਤਮਾ ਸੁੱਖ ਰੱਖੇ, ਬਾਬਾ ਮਿਹਰ ਕਰੇ। ਸੋ ਬਹੁਤ ਵਧੀਆ ਲੱਗਿਆ ਕਾਕੇ ਵੀਰ ਤੇਰੇ ਨਾਲ ਗੱਲਾਂ ਕਰਕੇ ਅੱਜ, ਬਹੁਤ ਵਧੀਆ ਖੁਦ ਨੂੰ ਮਾਣ ਮਹਿਸੂਸ ਹੁੰਦਾ ਵੀ ਕਾਕਾ ਭਰਾ ਨਾਲ ਆਪਾਂ ਬੈਠੇ ਹਾਂ ਤੇ ਬੜੀਆ ਵਧੀਆ ਕਾਕੇ ਵੀਰ ਦੀ ਸੋਚ ਏ, ਗੱਲਾਂ ਨੇ, ਬੜਾ ਵਧੀਆ ਖਿਡਾਰੀ ਏ।
ਹੂੰ ਜੀ ਠੀਕ ਹੈ ਠੀਕ ਹੈ, thank you ਬਾਈ ਜੀ। ਹੂੰ ਬਾਈ ਜੀ
ਤੇ ਜਿਵੇਂ ਹੈਲਪ ਕੀਤੀ ਗੋਬਿੰਦਗੜ੍ਹ ਦੇ ਵੀਰਾਂ ਨੇ, ਇੱਕ ਫੌਜੀ ਵੀਰ ਉਹਨਾਂ ਦਾ ਵੀ ਨਾਂ ਲਿਆ ਇਹਨਾਂ ਨੇ। ਸੋ ਸਾਰਿਆਂ ਦੀ ਧੰਨਵਾਦ ਪਿਆਰ ਕਰਨ ਵਾਲੇ ਕਬੱਡੀ ਦੇ ਖਿਡਾਰੀਆਂ ਨੂੰ। ਜੇ ਮਾੜੇ ਟਾਈਮ 'ਚ ਆਪਾਂ ਕਬੱਡੀ ਵਾਲੇ ਕਿਸੇ ਖਿਡਾਰੀ ਦੇ ਨਾਲ ਖੜਾਂਗੇ ਤੇ ਬਹੁਤ ਵਧੀਆ ਗੱਲ ਹੈ, ਮਾਣ ਵਾਲੀ ਗੱਲ ਹੈ, ਹੌਸਲਾ ਮਿਲਦਾ। ਤੇ ਇਹਨਾਂ ਹੀ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ ਕਾਕੇ ਵੀਰ।
ਚਲੋ ਠੀਕ ਆ, ਸ਼ੁਕਰੀਆ ਭਾਜੀ, thank you.
okay, Thank you ਜੀ।